ਜੰਡਿਆਲਾ ਗੁਰੂ ਸ਼ਰਵਿਚ ਚੋਰਾਵਾਂ ਵੱਲੋਂ ਨਿੱਦੜਕ ਹੋ ਕੇ ਚੋਰੀਆਂ ਕੀਤੀਆਂ ਜਾ ਰੀਆਂ ਨੇ ਹਿਸਾਬ ਲਾਇਆ ਜਾਵੇ ਤਾਂ ਪਿਛਲੇ ਦਿਨਾ ਵਿੱਚ ਜੰਡਿਆਲਾ ਗੁਰੂ ਸ਼ਰਵਿਚ ਕਈ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀਆਂ ਕੀਤੀਆਂ ਨੇ ਜਿਨ੍ਹਾਂ ਦਾ ਹਲੇ ਤੱਕ ਪਤਾ ਨਹੀਂ ਲੱਗਿਆ ਬੀਤੀ ਰਾਤ ਫੇਰ ਜੰਡਿਆਲਾ ਗੁਰੂ ਦੇ ਕਾਮੰਡੀ ਚੌਂਕ ਵਿਖੇ ਤਿੰਨ ਚੋਰੀਆਂ ਹੋਣ ਦਾ ਸਮਾਚਾਰ ਤਸੱਬਿਆ ਹੈ ਤਿੰਨ ਚੋਰੀਆਂ ਵਿੱਚੋਂ ਚੋਰ ਘੱਪ ਦੇ ਰस्ते ਵਿੱਚੋਂ ਦੁਕਾਨਾਂ ਵਿੱਚ ਦਾਖਲ ਹੋਏ ਨੇ ਚੋਰਾਂ ਨੇ ਪ੍ਰਦੀਪ ਮੈਡੀਕਲ ਹਾਲ ਦੀ ਲਾਈਫ ਸਲਾਉਟ ਹਾਊਸ ਭਗਵਾਨ ਦਾਸ ਸਿਵਲੋਕਨ ਐਂਡ ਕੰਪਨੀ ਦੀਆਂ ਦੁਕਾਨਾਂ ਵਿੱਚ ਚੋਰੀ ਕੀਤੀ ਹੈ ਇਹਨਾਂ ਚੋਰੀਆਂ ਕਰਕੇ ਸ਼ਹਿਰ ਵਾਸੀਆਂ ਵਿੱਚ ਡਰ ਪੈ ਤਾ ਹੋ ਰਿਹਾ ਹੈ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅੱਗੇ ਸਾਰਾ ਦਿਨ ਦੁਕਾਨ ਤੇ ਘਾਤਣਾ ਨਿਉਂਦੇ ਕੰਮਕਾਜ ਦਾ ਮੰਦਾ ਪਿਆ ਪਾਜੀ ਪਾਜੀ ਇਹ ਦੁਕਾਨ ਦਾ ਨਾਮ ਭਗਵਾਨ ਦਾਸ ਸਿਵਲੋਕਨ ਅਸੀਂ ਸਵੇਰੇ ਘਰੋਂ ਹਲੇ ਮੈਂ ਤਾਂ ਘਰੇ ਸੀਗਾ ਤੇ ਸਾਡਾ ਦੂਸਰਾ ਮੁੱਦਾ ਜਿਹੜਾ ਸੀ ਉਹ ਚਾਬੀਆਂ ਲੈ ਕੇ ਘਰ ਆਇਆ ਤੇ ਆ ਕੇ ਮੈਂ ਹਲੇ ਫੋਨ ਕੀਤਾ ਮੈਂ ਕਿਹਾ ਰਾਜੇ ਆ ਗਿਆ ਕਹਿੰਦਾ ਭਾਜੀ ਮੈਂ ਆ ਗਿਆ ਪਰ ਚੋਰੀ ਹੋ ਗਈ ਮੈਨੂੰ ਲੱਗਦਾ ਕਹਿੰਦਾ ਛੱਤਰ ਮੈਂ ਚੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਏ ਆ ਮੈਂ ਉਸੇ ਵਲੇ ਕੁਛ ਉਹ ਜੀ ਮੈਂ ਚਾਬੀ ਨਹੀਂ ਪੀਤੀ ਮੈਂ ਫਰਫਰਾਇਆ ਤੇ ਦੇਖਿਆ ਗੱਲੇ ਗੁੱਲੇ ਸਾਰਾ ਸਮਾਨ ਕਲਰਿਆ ਤੇ ਲੜਕੇ ਦੇ ਵੇਖਿਆ ਤਿੰਨ ਚਾਰ ਮੋਬਾਈਲ ਜਿਹੜੇ ਸੀ ਕਿੰਨੇ ਤੇ 15 ਤੋਂ ਲੈ ਕੇ 16 ਹਜ਼ਾਰ 17 ਹਜ਼ਾਰ ਦੀ ਨੇ ਕੀ ਚਾਰ ਮੋਬਾਈਲ ਸੀ ਚਾਰ ਮੋਬਾਈਲ ਤੇ ਸਾਨੂੰ ਮੈਨੂੰ ਪਹਿਲਾਂ ਨਜ਼ਰ ਪਈ ਵੀ ਮੈਂ ਕਹਾਂ ਜਿਆ ਲੱਗਦਾ ਮੋਬਾਈਲ ਗੁੰਮ ਹੋਏ ਮੋ ਔਰ ਮੈਂ ਸਾਜੀ ਕੀ ਚੀਜ਼ਾਂ LED ਮਗਰਾਂ ਮੈਂ ਦੇਖੀਆਂ ਹਲੇ ਤੱਕ ਤੇ ਮੈਨੂੰ ਠੀਕ ਲੱਗਾ ਲੇਕਿਨ ਹੁਣ ਜੇ ਜੋ ਜੋ ਵੇਖੀ ਜਾਵਾਂਗਾ ਸਾਮਾਨ ਜਿਆਦਾ ਹੋਣ ਕਰਕੇ ਨਾ ਪਤਾ ਨਹੀਂ ਲੱਗਾ ਕਿ ਕਿਹੜੀ ਕਿਹੜੀ ਚੀਜ਼ ਗੋਮੇ ਜਦੋਂ ਹੁਣ ਵੇਖਾਂਗੇ ਜੇ ਗਾਹ ਕਾਊਗਾ ਕਿਹੜੀ ਚੀਜ਼ ਨਹੀਂ ਹੈਗੀ ਉਹ ਹਲਪਸ ਬਾਅਦ ਵਿੱਚ ਦੱਸਾਂਗੇ ਕਿ ਕੀ ਚੀਜ਼ ਹਨ ਪੂਰ ਸੂਚਿਤ ਕੀਤਾ ਉਹ ਕੋ ਆਏ ਸੀਗੇ ਦੋ ਬਲਾਜਮ ਉਹ ਲੈ ਕੇ ਆਪਣੇ ਮਨ ਮੋਟਾ ਲੈ ਕੇ ਤੇ ਆਪਣੇ ਬਿਆਲ ਬਿਆਜੀ ਅਪ ਫੋਟੋ ਖਿੱਚ ਕੇ ਲੱਗੇ ਹੋਰ ਨਕਸਾਨ ਲੱਗੇ ਨੁਕਸਾਨ ਸਾਡਾ ਹੁਗਬ ਲਗ ਲੱਖ ਸਭਾ ਲੱਖ ਲੱਖ ਨਕਸਾਨ ਹੋ ਗਿਆ ਸੀਸੀਟੀਵੀ ਦੇ ਵਿੱਚ ਕੁਝ ਉਹ ਲੱਗੀ ਵੀ ਸਾਡੇ ਗਵਾਂ ਨੇ ਚੋਰੀ ਹੋਈ ਆ ਉਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਸਾਡੇ ਨਹੀਂ ਲੱਗੇ ਉਹਨਾਂ ਦੇ ਲੱਗੇ ਸੀ ਉਹ ਉਹਨਾਂ ਨੇ ਕੱਟ ਕੇ ਤਾਰਾਂ ਉਹਨਾਂ ਨੇ ਬੰਦ ਲਾਗੇ ਉਹਨਾਂ ਨੂੰ ਕੋਈ ਬੰਦੇ ਨੇ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਕਿੰਨੀਆਂ ਚੋਰੀਆਂ ਹੋ ਗਈਆਂ ਸਾਡੇ ਤਿੰਨ ਦੁਕਾਨਾਂ ਦੀ ਹੋ ਗਈ ਜੀ ਇੱਕ ਸਾਡੇ ਲਾਲ ਕਪੜੇ ਦੀ ਆਪਣਾ ਸ਼ੋਰੂਮ ਹੈ ਜੀ ਇੱਕ ਮੈਡੀਕਲ ਸਟੋਰ ਹੈ ਫਰਦੀਪ ਮੈਡੀਕਲ ਸਟੋਰ ਇਹ ਤੋਂ ਪਹਿਲਾਂ ਵੀ ਚੋਰੀਆਂ ਹੋਈਆਂ ਕਿੰਨੀਆਂ ਇਹ ਤੋਂ ਹੁਣ ਪਤਾ ਨਹੀਂ ਵਿਰੋਧ ਮੈਨੂੰ ਲੱਗਦਾ ਹੈ ਉਹੀ ਹੈ ਜੀ ਜਿਹੜਾ ਪਹਿਲੇ ਮੈਂ ਕਿਹਾ ਮੈਡੀਕਲ ਸਟੋਰ ਤੇ ਵੀ ਹੋਈ ਹੈ ਜੀ ਉਦੋਂ ਵੀ ਲੱਖ ਰੁਪਏ ਦੇ ਲੱਗਪੱਗ ਲੈ ਗਏ ਸੀਗੇ ਉਸ ਤੋਂ ਬਾਅਦ ਵਿੱਚੇ ਵਿੱਚ ਸਟੋਰ ਤੇ ਵੀ ਹੋਈ ਹੈ ਮੈਨੂੰ ਤੇ ਲੱਗਦਾ ਵੀ ਇਹੋ ਹੀ ਪੱਕੇ ਚੋਰ ਆ ਜੀ ਜਿਹੜੇ ਤਿੰਨ ਦਰਵਾਜ਼ੇ ਤੋੜ ਕੇ ਜਿਹੜੇ ਬੰਦੇ ਆ ਇਹ ਜਿਹੜਾ ਸਾਡੇ ਦਰਵਾਜ਼ੇ ਆ ਇਹ ਖਾਲਾ ਜੀ ਦਾ ਵਾਲਾ ਨਹੀਂ ਤੋੜ ਕੇ ਪੁੱਪੇ ਇਹ ਬਹੁਤ ਮਜਬੂਤ ਆਪਣੇ ਲੋਕ ਬਹੁਤ ਸੇਫਟੀ ਨਾਲ ਲਾਈ ਆ ਜਿਹੜੇ ਤੋੜ ਕੇ ਲਾਲ ਦਰਵਾਜ਼ੇ ਇੰਨਾ ਅਰਧ ਸਮੇਤ ਤੋੜਦੇ ਉਹਨਾਂ ਨੇ ਸਾਡਾ ਤੋੜ ਕੇ ਘਲੇ ਗੁੱਲੇ ਦਾ ਸਬੰਧ ਨਾ ਕੀਤਾ ਕੀ ਹੁੰਦਾ ਕਾਰਕ ਕੀ ਹੈ ਸੋਰੀ ਇਹੋ ਹੀ ਸਾਡੇ ਨਸ਼ਾ ਇਹ ਕੋਈ ਹੈ ਨਹੀਂ ਉਥੇ ਕੋਈ ਕਾਰ ਦੇ ਵਿੱਚ ਕੋਈ ਸਾਹੀ ਖਸਮ ਨਹੀਂ ਹੈ ਨਹੀਂ ਜਿਹੜੇ ਤੇ ਟ੍ਰੈਫਿਕ ਵੇਰੀਅਤ ਤੇ ਜਮ ਲੱਗ ਰਹਿੰਦਾ ਜੀ ਸਾਡੇ ਤੇ ਕਸਟਮਰ ਸਾਡੇ ਕੋ ਆਉਂਦਾ ਨਹੀਂ ਸੱਜਰੀ ਵਿਹਲੇ ਬਿਠਰੀ ਨੇ ਆ ਤੇ ਜੇ ਇਹ ਕੋ ਪਤਨੀਆ ਤੇ ਪੁੱਸਾਰੇ ਵੀ ਉਦੋਂ ਆਉਂਦੇ ਜਿਹਨੂੰ ਜਾਂਦੂ ਲੋਕੀ ਆਪਣੀ ਸਮੱਸਿਆ ਆਪਣੀ ਹੱਟ ਚੱਲ ਜਾਂਦੇ ਆ ਬਚਾਰੇ ਪਾ ਲਾ ਕੇ ਯੋਰਜਾਲ ਆਪਣੇ ਨਿਕਲ ਨਿਕਲ ਜਾਂਦੇ ਆ ਉਦੋਂ ਆਉਂਦੀ ਪੁਲਿਸ ਬਾਕੀ ਮੰਤਰੀ ਸਾਹਿਬ ਨੂੰ ਇਹੀ ਇਹੋ ਬੇਨਤੀ ਕਰਦੇ ਆ ਵੀ ਸਾ ਜੀ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਇੱਕ ਮੰਤਰੀ ਜੇ ਸਾਡੇ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ ਤੁਸੀਂ ਤੁਹਾਡੇ ਹੁੰਦਿਆਂ ਚੀੜੀ ਨਹੀਂ ਫੜਕਣੀ ਚਾਹੀਦੀ ਸਾਡੇ ਤੇ ਸਾਡੀ ਸੇਫਟੀ ਕੋਈ ਕਾਦੀ ਜੀ ਦੂਜੀ ਵਾਰੀ ਚੋਰੀ ਹੋ ਗਈ ਹੈ ਸਾਡੇ ਮੰਗ ਇਹੀ ਕਰਦੇ ਆ ਜੀ ਇਹ ਬੰਦੇ ਸਾਡੋਂ ਜਿਹੜੇ ਇਹੀ ਤੇ ਕਹਿੰਦੇ ਬੰਦੇ ਫਰਕ ਨੂੰ ਪੜੋ ਉਹਨਾਂ ਨੂੰ ਜਿਹੜਾ ਸਮਾਨ ਹੈ ਗਾ ਇਹਨਾਂ ਨੂੰ ਪਤਾ ਲੱਗੇ ਵੀ ਇੱਕ ਵਾਰੀ ਤੁਸੀਂ ਇੱਕ ਕੰਮ ਮਾਰ ਕੇ ਚੰਗਿਆ ਦੂਜੀ ਨਹੀਂ ਕੀ ਹੋਣਾ ਮੇਰਾ ਪੁੱਵੇ ਜੀ ਇਹ ਕੰਮ ਕਰਨਾ ਆਪਣਾ ਨਾਮ ਕੋਮਲ ਕੁਮਾਰ son of ਸ਼੍ਰੀ ਬਲਦੇਵ ਰਾਜ ਵਾਸੀ ਜੋ ਕਿ ਰਾਤ ਨੂੰ ਸਾਡੇ ਦੁਕਾਨ ਤੇ ਚੋਰੀ ਹੋਈ ਹੈ ਜਿਹੜਾ ਕਿ 10-8 ਤੋਂ 10000 ਰੁਪਿਆ ਗੱਲੇ ਦੇ ਵਿੱਚ ਪਿਆ ਸੀ ਉਹ ਲੈ ਗਏ ਪੰਜ-ਸੱਤ ਬੈਗ ਚਾਰ ਚਾਰ ਬੈਗ ਸੂਟਾਂ ਦੇ ਲੈ ਗਏ ਪਰੇ ਹੋਏ ਬਸ ਇਹ ਚੋਰੀ ਹੋਈ ਜੇ ਉੱਪਰ ਉਹਦੀ ਕੋਠੇ ਤਾਂ ਨਹੀਂ ਆਏ ਤੇ ਬਹੁਤ ਹੀ ਮੰਦਾ ਹਾਲ ਹੈ ਤਿੰਨ-ਚਾਰ ਦੁਕਾਨਾਂ ਤੇ ਲਗਾਤਾਰ ਅੱਜ ਚੋਰੀ ਹੋਈ ਰਾਤ ਕਰ ਰਾਤ ਤਿੰਨ-ਚਾਰ ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਇੱਕ ਟੈਲੀਵਿਜ਼ਨ ਸ਼ੋਰੂਮ ਦਾ ਉੱਥੇ ਚੋਰੀ ਹੋਈ ਹੈ ਤੇ ਇੱਕ ਅ ਪ੍ਰਦੀਪ ਡਾਕਟਰ ਹੈ ਉਸ ਦੁਕਾਨ ਤੇ ਚੋਰੀ ਹੋਈ ਉਹਨਾਂ ਦੁਕਾਨ ਤੋਂ ਵੀ 5-7000 ਰੁਪਿਆ ਤੇ ਨਾਲ ਹੋਰ ਸਮਾਨ ਲੈ ਗਿਆ ਤੇ ਮੋਬਾਈਲਾਂ ਵਾਲੀ ਦੁਕਾਨ ਤੋਂ ਮੋਬਾਈਲ ਲੈ ਗਿਆ ਸਾਡੀ ਦੁਕਾਨ ਤੋਂ 8 8 ਤੋਂ 10000 ਰੁਪਏ ਕੈਸ਼ ਲੈ ਗਏ ਤੇ ਨਾਲ 3-4 ਬੈਗ ਬੈਗ ਲੈ ਗਏ ਸੂਟਾਂ ਦੇ ਸੀਸੀ ਸੀਸੀਟੀਵੀ ਦੀ ਕੋਈ ਗਾ ਉਹ ਤੋੜ ਗਿਆ ਪਰ ਚੈੱਕ ਕਰਾਉਣ ਵਾਸਤੇ ਭੇਜਿਆ ਸੀਸੀ ਕੈਮਰੇ ਕਿ ਕੀ ਹੋਰ ਫੁਟੇਜ ਦੇ ਵਿੱਚ ਆਂਦਾ ਹੈ ਫਿਰ ਦੇਖਦੇ ਹਾਂ ਉਸ ਤੋਂ ਬਾਅਦ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਜੀ ਤੱਕ ਇਨਫੋਰਮ ਕੀਤਾ ਕਿ ਨਹੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ ਆ ਗਿਆ ਦੇਖ ਕੇ ਗਿਆ ਹੈ ਇਹ ਦੇਖੋ ਕੀ ਕਾਰਵਾਈ ਕਰਦੇ ਉਸ ਤੋਂ ਬਾਅਦ ਠੀਕ ਹੋ ਜੇ ਉਹ ਕਸ਼ਾ ਇਹ ਪ੍ਰਸ਼ਾਸਨ ਕੋ ਇਹੋ ਚਾਹੁੰਦੇ ਆ ਕਿ ਚੋਰੀਆਂ ਨੂੰ ਡੱਕਿਆ ਜਾਵੇ ਜੋ ਸਹਿਰ ਦਾ ਸੁਧਾਰ ਕੀਤਾ ਜਾਵੇ ਤੇ ਚੋਰੀਆਂ ਦੇ ਨਕੇਲ ਪਾਈ ਜਾਵੇ ਕਿ ਸਾਡਾ ਜੋਰ ਜਨਾਬਾਂ ਦਾ ਸਾਡਾ ਦੁਆਇਆ ਜਾ ਪ੍ਰਦੀਪ ਕੁਮਾਰ ਸਰ ਪ੍ਰਦੀਪ ਮਾਲੀ ਅੱਜ ਤੇਰੀ ਚੋਰੀ ਹੋਈ ਹੈ ਕੀ ਕਹਿਣਾ ਚਾਹੋਗੇ ਤੁਸੀਂ ਸਰ ਰਾਤ ਹੀ ਚੋਰੀ ਹੋਈ ਹੈ ਸਰ ਕਿਰਪਾਣ 7000 ਦਾ ਕੈਸ਼ ਚੱਕਿਆ ਗਿਆ ਸਰ ਜੀ ਬਾਕੀ ਕੁਝ ਮੈਡੀਸਿਨ ਤੇ ਪੱਤੇ ਕਾਫੀ ਵੀ ਤੋਂ ਮਿਸਿੰਗ ਹੈ ਗਏ ਸਰ ਜੀ ਕਿਰਪਾਣ 10 ਤੋਂ 15000 ਦਾ ਲੋਸ ਹੋਇਆ ਸਰ ਜੀ ਦੋ ਮਾੜੀ ਗੱਲ ਹੈ ਕਿ ਸਰ ਜੀ ਚੋਰ ਕਿੱਥੋਂ ਆਏ ਹੈ ਇਹ ਸਰ ਉੱਪਰ ਦੇ ਦਰਵਾਜ਼ੇ ਟੁੱਟੇ ਹੋਏ ਸੀ ਕਿ ਸਰ ਜੀ ਪਰ ਉਹ ਕਿਨਾਂ ਬੈਂਕ ਤੋਂ ਪਰਵਾਇਆ ਸਰ ਜੀ ਇਹ ਤਾਂ ਸ਼ਹਿਰੇ ਪੌਲ ਕਜੀ ਦੁਕਾਨ ਬਣੀ ਮੇਰੇ ਸੇ ਦੁਕਾਨੇ ਖੋਲੀ ਜੋ ਕਸਟਮਰ ਸਾਇ ਪਹਿ ਕਟ ਲੈਣਗੇ ਤੇ ਕਨ ਗੱਲੇ ਚ ਪੈਸੇ ਨਹੀਂ ਸੀਗੇ ਸਰ ਜੀ ਅਜੇ ਤੱਕ ਕੋਈ ਆਇਆ ਪੁਲਿਸ ਦਾ ਕੋਈ ਹਾਂ ਪੁਲਿਸ ਤਾਂ ਰਾਜਮ ਹੁਣ ਹੋ ਕੇ ਗਏ ਸੜਕੋ ਸਰ ਜੀ ਹੋ ਕੇ ਇਹ ਮੰਗ ਕਰਦੇ ਪ੍ਰਸ਼ਾਸਨ ਕੋ ਸਿਆਸਨ ਮੰਗ ਕਰਦਾ ਵੀ ਸਰ ਨਿਆਂ ਹੋਣਾ ਚਾਹੀਦਾ ਜੀ ਇਹ ਤਾਂ ਨਤ ਪਾਣੀ ਜਾਣੀ ਚਾਹੀਦੀ ਹੈ ਜੀ ਇਹਨਾਂ ਤੋਂ ਪਸ ਕੇ ਕੀ ਹੋਰ ਦਾ ਨੁਕਸਾਨ ਨਾ ਹੋਵੇ ਸਰ ਜੀ